ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ ਇੱਕ ਦਿੱਤਾ ਬਿਆਨ ਸਿੱਖ ਸਿਆਸਤ ਵਿੱਚ ਭੁਚਾਲ ਵਾਂਗ ਖੜਾ ਹੋ ਗਿਆ। ਗੜਗੱਜ ਸਾਹਿਬ ਨੇ ਅੱਜ ਇੱਕ ਬਿਆਨ ਦੇ ਕੇ ਇਹ ਗੱਲ ਕਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਧੜੇ ਨੇ ਔਰ ਸਾਰੇ ਹੀ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਨੇ। ਔਰ ਉਹਨਾਂ ਨੇ ਬੜੇ ਜ਼ੋਰ ਨਾਲ ਇਹ ਗੱਲ ਕਹੀ ਹੈ ਵੀ ਜੇ ਕੋਈ ਇੱਕ ਧੜਾ ਇਹ ਗੱਲ ਕਵੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਕੇਵਲ ਉਹੀ ਸਮਰਪਿਤ ਨੇ ਜਾਂ ਉਹਨਾਂ ਦੇ ਧੜੇ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਅਗਵਾਈ ਦਿੰਦੇ ਨੇ, ਤੇ ਇਹ ਉਚਿਤ ਨਹੀਂਗਾ। ਜਿਹਦੇ ਤੋਂ ਬੜਾ ਸਾਫ਼ ਨਜ਼ਰ ਆ ਗਿਆ ਔਰ ਸਿੱਧੇ ਢੰਗ ਨਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਰਤੀ ਨੂੰ ਮਾਨਤਾ ਦੇ ਦਿੱਤੀ ਹੈ ਔਰ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ ਜਿਹੜੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਸੀ, ਸੱਤ ਮੈਂਬਰੀ, ਫਿਰ ਉਹ ਪੰਜ ਮੈਂਬਰੀ ਰਹਿ ਗਈ, ਉਹਨੂੰ ਵੱਡਾ ਝਟਕਾ ਲੱਗਾ। ਕਿਉਂਕਿ ਇਸ ਵੇਲੇ ਸਿੱਖ ਸਿਆਸਤ ਵਿੱਚ ਵੱਡੀ ਜਿਹੜੀ ਚਰਚਾ ਸੀ, ਵੱਡੀ ਜਿਹੜੀ ਦੋ ਧੜਿਆਂ ਵਿਚਕਾਰ ਸਿਆਸੀ ਲੜਾਈ ਸੀ, ਉਹ ਇਹ ਸੀ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਇਹ ਕਹਿੰਦੀ ਸੀ ਵੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਇਹ ਫਰਮਾਨ ਜਾਰੀ ਕੀਤਾ ਸੀ ਵੀ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਨੇ ਬਜਰ ਗੁਨਾਹ ਕੀਤੇ ਨੇ ਔਰ ਉਹ ਹੁਣ ਅਕਾਲੀ ਦਲ ਦੀ ਅਗਵਾਈ ਕਰਨ ਦੀ ਜਿਹੜੀ ਸਮਰੱਥਾ ਨਹੀਂ ਰੱਖਦੀ, ਲੀਡਰਸ਼ਿਪ ਨੈਤਿਕਤਾ ਗਵਾ ਚੁੱਕੀ ਹੈ, ਇਸ ਲਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਨਵੀਂ ਭਰਤੀ ਕਰੇਗੀ ਤੇ ਨਵੀਂ ਚੋਣ ਕਰੇਗੀ। ਇਸ ਲਈ ਉਹ ਦਾਅਵਾ ਕਰਦੇ ਸੀ ਵੀ ਅਸਲ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਭਰਤੀ ਜਿਹੜੀ ਹੋ ਰਹੀ ਹੈ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੇ ਇਹ ਦਾਅਵਾ ਕਰਦੇ ਨੇ ਵੀ ਸਾਢੇ ਬਾਈ ਲੱਖ ਦੇ ਕਰੀਬ ਭਰਤੀ ਹੋ ਗਈ ਹੈ, ਉਹਨਾਂ ਦਾ ਇਹ ਦਾਅਵਾ ਸੀ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਸਾਬਕਾ ਨੇ ਹੁਣ, ਉਹਨਾਂ ਨੂੰ ਬੜੀ ਡਿਟੇਲ 'ਚ ਦਸਤਾਵੇਜ਼ ਦੇ ਆਏ ਸੀ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਮੇਟੀ ਭਰਤੀ ਕਰੇਗੀ ਤੇ ਉਹ ਚੋਣ ਕਮਿਸ਼ਨ ਜਿਹੜਾ ਅਕਾਲੀ ਦਲ ਦੀ ਮਾਨਤਾ, ਅਕਾਲੀ ਦਲ ਦਾ ਜਿਹੜਾ ਚੋਣ ਨਿਸ਼ਾਨ ਉਹਨੂੰ ਖਤਮ ਕਰ ਸਕਦਾ ਹੈ। ਔਰ ਉਹ ਕਹਿੰਦੇ ਅਸੀਂ ਤਾਂ ਕਹੇ ਸੀ, ਇਸ ਲਈ ਸਾਡੀ ਭਰਤੀ ਵਾਜਬ ਹੈ। ਔਰ ਇਹ ਬਹੁਤ ਵੱਡਾ ਟਕਰਾਅ ਸਿੱਖ ਸਿਆਸਤ 'ਚ ਪੈਦਾ ਹੋਇਆ ਸੀ। ਇੱਕ ਪਾਸੇ ਅਕਾਲੀ ਦਲ ਬਾਦਲ ਭਰਤੀ ਕਰ ਚੁੱਕਿਆ ਹੈ, ਦੂਸਰੇ ਪਾਸੇ ਵੱਡੇ ਵੱਡੇ ਇਕੱਠ ਕਰਕੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਗੁਰਪ੍ਰਤਾਪ ਸਿੰਘ ਵਡਾਲਾ, ਇਸੇ ਤਰ੍ਹਾਂ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਔਰ ਇਕਬਾਲ ਸਿੰਘ ਝੁੰਦਾ ਜਿਹੜੇ ਨੇ ਉਹ ਭਰਤੀ ਕਰ ਰਹੇ ਸੀ ਔਰ ਬਹੁਤ ਵੱਡਾ ਇੱਕ ਟਕਰਾਅ ਪੈਦਾ ਹੋਇਆ ਸੀ। ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਅੱਜ ਜਿਹੜਾ ਇਹ ਬਿਆਨ ਦਿੱਤਾ ਆ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ, ਲੱਗਦਾ ਉਹਦੇ ਨਾਲ ਸਿੱਖ ਸਿਆਸਤ ਵਿੱਚ ਵੱਡੇ ਪੱਧਰ ਤੇ ਉਥਲ ਪੁਥਲ ਹੋਊਗੀ, ਕਿਉਂਕਿ ਉਹਦਾ ਸਿੱਧਾ ਅਰਥ ਹੀ ਇਹ ਨਿਕਲਦਾ ਵੀ ਬਾਦਲ ਦਲ ਨੇ ਜਿਹੜੀ ਭਰਤੀ ਕੀਤੀ ਉਹਨੂੰ ਵੀ ਅਕਾਲ ਤਖਤ ਮਾਨਤਾ ਦਿੰਦਾ ਹੈ, ਤੇ ਜਿਹੜਾ ਪੰਜ ਮੈਂਬਰੀ ਕਮੇਟੀ ਇਹ ਦਾਅਵਾ ਕਰਦੀ ਹੈ ਵੀ ਅਸਲ ਵਿੱਚ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਅਕਾਲੀ ਦਲ ਦੀ ਭਰਤੀ ਉਹ ਕਰ ਰਹੇ ਨੇ, ਉਹਨੂੰ ਵੀ ਉਹਨਾਂ ਨੇ ਰੱਦ ਕਰ ਦਿੱਤਾ ਵੀ ਕੋਈ ਕਿਸੇ ਇੱਕ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂਗਾ, ਕਿਉਂਕਿ ਜਥੇਦਾਰ ਸਾਹਿਬ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਵੀ ਪੰਥ ਕੇਵਲ ਦੋ ਹੀ ਅਕਾਲੀ ਧੜੇ ਨਹੀਂ ਨੇ, ਵੀ ਪੰਥਕ ਕੇਵਲ ਦੋ ਹੀ ਅਕਾਲੀ ਧੜੇ ਨਹੀਂ ਗੇ, ਪੰਥ 'ਚ ਬਹੁਤ ਸਾਰੇ ਅਕਾਲੀ ਧੜੇ ਹਨ, ਇਹ ਜਥੇਦਾਰ ਸਾਹਿਬ ਦਾ ਕਹਿਣਾ। ਔਰ ਉਹਨਾਂ ਨੇ ਕਿਹਾ ਜਥੇਦਾਰ ਸਾਹਿਬ ਨੇ ਵੀ ਬਹੁਤ ਸਾਰੇ ਅਕਾਲੀ ਧੜੇ ਨੇ ਜੋ ਸਾਰੇ ਅਕਾਲ ਤਖਤ ਨੂੰ ਸਮਰਪਿਤ ਹੈ। ਉਹ ਕਹਿੰਦੇ ਜਿੰਨੇ ਵੀ ਧੜੇ ਨੇ ਅਕਾਲੀ ਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਮਰਪਿਤ ਨੇ ਔਰ ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਦੀ ਅਗਵਾਈ ਮੰਨਣੀ ਚਾਹੀਦੀ ਹੈ। ਨਾਲ ਉਹਨਾਂ ਇਹ ਕਿਹਾ, ਪਰ ਇੱਥੇ ਜਿਹੜਾ ਸਵਾਲ ਪੈਦਾ ਹੋ ਰਿਹਾ ਵੀ ਕੋਈ ਇੱਕ ਧੜਾ ਪੱਕਾ ਦਾਅਵਾ ਕਰੇ ਕਿ ਅਸੀਂ ਹੀ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹਾਂ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹਾਂ, ਉਹਨਾਂ ਕਿਹਾ ਇਹ ਕਿਸੇ ਇੱਕ ਨੂੰ ਹੱਕ ਨਹੀਂਗਾ ਅਜਿਹਾ ਦਾਅਵਾ ਕਰਨ ਦਾ। ਔਰ ਅੱਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਵੀ ਸ਼੍ਰੀ ਅਕਾਲ ਤਖਤ ਦਾ ਸਿਧਾਂਤ ਬੜਾ ਸਪਸ਼ਟ ਹੈ ਵੀ ਜਿਹੜਾ ਵੀ ਝੁੱਕ ਕੇ ਆ ਜਾਵੇ ਤਖਤ ਤੇ ਜਾਂ ਲਿਫ ਕੇ ਆ ਜਾਵੇ, ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ, ਸਗੋਂ ਗਲੇ ਲਾਇਆ ਜਾਂਦਾ ਹੈ। ਅੱਗੇ ਜਥੇਦਾਰ ਸਾਹਿਬ ਨੇ ਕਿਹਾ ਵੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਵੱਡੀ ਗੱਲ ਸੀ ਵੀ ਸਾਰੇ ਇਕੱਠੇ ਹੋ ਕੇ ਧੜੇ ਜਿਹੜੇ ਨੇ ਉਹ ਇੱਕ ਅਕਾਲੀ ਦਲ ਬਣਾਉਣ, ਪਰ ਨਾਲ ਹੀ ਉਹਨਾਂ ਨੇ ਕਿਹਾ ਵੀ ਕਿਸੇ ਵੀ ਇੱਕ ਧੜੇ ਨੂੰ ਇਹ ਦਾਅਵਾ ਨਹੀਂ ਕਰਨਾ ਚਾਹੀਦਾ ਕਿ ਅਸੀਂ ਹੀ ਮਾਨਤਾ ਪ੍ਰਾਪਤ ਹਾਂ ਤੇ ਬਾਕੀ ਐਵੇਂ ਨੇ। ਉਹਨਾਂ ਸ਼ਬਦ ਵਰਤਿਆ ਬਾਕੀ ਐਵੇਂ ਨੇ, ਉਹ ਕਹਿੰਦੇ ਬਾਕੀ ਐਵੇਂ ਨਹੀਂ ਗੇ, ਇਹ ਕਿਸੇ ਇੱਕ ਧੜੇ ਦੀ ਸਰਪ੍ਰਸਤੀ ਅਕਾਲ ਤਖਤ ਸਾਹਿਬ ਨਹੀਂ ਕਰਦਾ। ਨਾਲ ਹੀ ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹਿ ਦਿੱਤੀ, ਸ਼੍ਰੀ ਅਕਾਲ ਤਖਤ ਸਾਰੇ ਪੰਥ ਦਾ, ਸਿਰਫ ਅਕਾਲ ਤਖਤ ਕਿਸੇ ਧੜਿਆਂ ਦੀ ਲੜਾਈ ਨਹੀਂ ਨਹੀਂ ਹੈ। ਉਹਨਾਂ ਨੇ ਇਹ ਵੀ ਸਾਫ਼ ਕਹਿਤਾ ਵੀ ਸ਼੍ਰੀ ਅਕਾਲ ਤਖਤ ਸਿਰਫ ਅਕਾਲੀ ਦਲ ਦੇ ਧੜਿਆਂ ਲਈ ਹੀ ਨਹੀਂ ਹੈ, ਉਹ ਕਹਿੰਦੇ ਹੋਰ ਕਈ ਵੱਡੇ ਮਸਲੇ ਨੇ। ਔਰ ਨਾਲ ਹੀ ਉਹਨਾਂ ਨੇ ਕਹਿਤਾ ਸਾਰੇ ਆਪਣੇ ਨੇ, ਕੋਈ ਬੇਗਾਨਾ ਨਹੀਂਗਾ। ਸੋ ਇਹ ਬਿਆਨ ਆਉਣ ਤੋਂ ਬਾਅਦ ਵੱਡੇ ਪੱਧਰ ਤੇ ਸਿੱਖ ਸਿਆਸਤ ਵਿੱਚ ਹਲਚਲ ਮਚ ਗਈ ਹੈ ਔਰ ਅਰਥ ਸਿੱਧਾ ਇਹੀ ਲਿਆ ਜਾ ਰਿਹਾ ਵੀ ਬਾਦਲ ਦਲ ਦੀ ਭਰਤੀ ਨੂੰ ਇਸ ਬਿਆਨ ਨਾਲ ਮਾਨਤਾ ਮਿਲ ਗਈ ਹੈ ਤੇ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਦਾਅਵਾ ਕਰਦੀ ਸੀ ਵੀ ਅਸਲ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਜਿਹੜੀ ਹੈ ਉਹ ਪੰਜ ਮੈਂਬਰੀ ਕਮੇਟੀ ਨੂੰ ਵੀ ਹੈ, ਜਥੇਦਾਰ ਸਾਹਿਬ ਦੇ ਇਸ ਬਿਆਨ ਨੇ ਉਹਨਾਂ ਦੇ ਇਸ ਦਾਅਵੇ ਨੂੰ ਵੀ ਖੁੰਡਾ ਕਰ ਦਿੱਤਾ। ਅੱਗੇ ਕੀ ਵਾਪਰੇਗਾ ਵੱਖਰੀ ਗੱਲ ਹੈ, ਪਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਬਿਆਨ ਦਿੱਤਾ, ਇੱਕ ਵਾਰੀ ਤੁਸੀਂ ਵੀ ਉਸ ਨੂੰ।
ਦੇਖੋ, ਜਿਹੜੇ ਵੀ ਫੈਸਲੇ ਹੋਏ ਫਸੀਲ ਤੋਂ, ਉਹ ਸੱਚੇ ਪਾਤਸ਼ਾਹ ਦੇ ਦਰ ਤੋਂ ਹੋਏ, ਉਹਦੇ ਘਰ ਤੋਂ ਹੋਏ। ਜਿਹੜੀ ਗੱਲ ਇਹਨਾਂ ਨੇ ਕੀਤੀ ਧੜਿਆਂ ਦੀ, ਵੇਖੋ ਪੰਥ 'ਚ ਸਿਰਫ ਦੋ ਹੀ ਅਕਾਲੀ ਧੜੇ ਨਹੀਂ ਆ, ਪੰਥ ਵਿੱਚ ਬਹੁਤ ਸਾਰੇ ਅਕਾਲੀ ਧੜੇ ਆ ਔਰ ਸਾਰੇ ਹੀ ਧੜੇ ਸ਼੍ਰੋਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ ਵੀ ਉਹਨਾਂ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਅੱਜ ਹੀ ਮੈਂ ਕਮਲਜੀਤ ਬਰਾੜ ਸਾਹਿਬ ਹੁਣਾਂ ਨੇ ਸ਼ਾਇਦ ਉਹ ਲਾਇਆ, ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਹੋਇਆ ਬਿਆਨ ਆ, ਸ਼ਾਇਦ ਹੈਗਾ ਵਾ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ। ਉਹਨਾਂ ਨੇ ਦਾਅਵਾ ਕੀਤਾ ਕਿ ਉੱਨੀ ਸੌ ਚੁਰਾਸੀ ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ ਉਹਨਾਂ ਦਾ ਆਦੇਸ਼ ਵੀ ਆ, ਉਹ ਇਹ ਕਹਿ ਰਹੇ ਵੀ ਮਾਨਤਾ ਪ੍ਰਾਪਤ ਤੇ ਅਸੀਂ ਆ ਉੱਨੀ ਸੌ ਚੁਰਾਨਵੇਂ ਦੇ ਵਿੱਚ, ਉਦੋਂ ਸਾਰੇ ਧੜੇ ਇਕੱਠੇ ਕੀਤੇ ਸੀ। ਤੋ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ, ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਮੰਨਣੀ ਚਾਹੀਦੀ ਆ। ਜਦੋਂ ਦਾਅਵਾ ਹੀ ਕਰ ਰਹੇ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ, ਕੋਈ ਇੱਕ ਪੱਕਾ ਦਾਅਵਾ ਕਰੇ ਕਿ ਅਸੀਂ ਹੀ ਸਮਰਪਿਤ ਹਾਂ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹਾਂ, ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਹੈ। ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ, ਕਬੀਰ ਜਿਹ ਦਰ ਜਾਵਤ ਆਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਛੇਵੇਂ ਗੁਰੂ ਨਾਨਕ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ, ਲਿਫ ਕੇ ਆ ਗਿਆ, ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ, ਕਿਸੇ ਨੂੰ ਪਿੱਛੇ ਧੱਕਿਆ ਨਹੀਂ ਜਾਂਦਾ, ਉਹਨੂੰ ਗਲੇ ਲਾਇਆ ਜਾਂਦਾ। ਤੋ ਜੇ ਇਹ ਵੱਖ-ਵੱਖ ਅਕਾਲੀ ਧੜੇ ਇਹ ਦਾਅਵਾ ਕਰਦੇ ਆ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਜਾਂ ਸਾਡੀ ਇੱਥੋਂ ਹੋਂਦ ਬਣੀ, ਇਹ ਸਾਰੇ ਜਿਵੇਂ ਮਿਸਲਾਂ ਦੇ ਵੇਲੇ ਕੀ ਹੁੰਦਾ, ਮਿਸਲਾਂ ਦੇ ਵੇਲੇ ਵੀ ਸਾਡੇ ਅੱਡ ਅੱਡ ਧੜੇ ਹੈਗੇ ਸੀ, ਅੱਜ ਵੀ ਆ, ਪਰ ਪੰਥ ਦੇ ਵੱਡੇ ਹਿੱਤਾਂ ਲਈ ਉਹ ਇਕੱਠੇ ਵੀ ਹੁੰਦੇ ਰਹੇ। ਦੋ ਦਸੰਬਰ ਦੇ ਫੈਸਲਿਆਂ 'ਚ ਇੱਕ ਵੱਡੀ ਗੱਲ ਸੀ ਵੀ ਪੰਥਕ ਏਕਤਾ ਹੋਵੇ, ਆਪਾਂ ਇਕੱਠੇ ਹੋਈਏ। ਉਸ ਪਾਸੇ ਵੀ ਸਾਰੇ ਧੜਿਆਂ ਨੂੰ ਧਿਆਨ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਉਹ ਵੀ ਅਹਿਮ ਹੈ ਇੱਕ, ਪਰ ਕਿਸੇ ਵੀ ਇੱਕ ਧੜੇ ਨੂੰ ਇਹ ਦਾਅਵਾ ਨਹੀਂ ਕਰਨਾ ਚਾਹੀਦਾ ਵੀ ਅਸੀਂ ਹੀ ਮਾਨਤਾ ਪ੍ਰਾਪਤ ਹਾਂ ਤੇ ਬਾਕੀ ਐਵੇਂ ਹੀ। ਅਕਾਲ ਤਖਤ ਸਾਹਿਬ ਸਾਰਿਆਂ ਦਾ, ਅਕਾਲ ਤਖਤ ਸਾਹਿਬ ਸਾਰੇ ਪੰਥ ਦਾ ਵਾ, ਔਰ ਸਿਰਫ ਅਕਾਲ ਤਖਤ ਸਾਹਿਬ ਕਿਸੇ ਧੜਿਆਂ ਦੀ ਲੜਾਈ ਲਈ ਨਹੀਂ ਹੈਗਾ। ਪੰਥ ਦੇ ਸਾਹਮਣੇ ਬੜੇ ਵੱਡੇ ਅਹਿਮ ਹੋਰ ਵੀ ਮਸਲੇ ਆ। ਪਿੰਡ ਪਿੰਡ ਆਪਾਂ ਜਾ ਰਹੇ ਆ, ਜੋ ਜ਼ਮੀਨ ਤੇ ਆ ਸਾਹਮਣੇ ਆ ਰਿਹਾ, ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ, ਉਹਨਾਂ ਨੂੰ ਰੋਕਣ ਦੇ ਉਪਰਾਲੇ। ਤੋ ਜੇ ਆਪਾਂ ਇਹਦੇ ਤੱਕ ਹੀ ਸਾਰਾ ਸੀਮਿਤ ਕਰ ਦਈਏ ਤਾਂ ਗੱਲ ਬਣਦੀ ਨਹੀਂ। ਇਹ ਠੀਕ ਆ, ਇਹ ਵੀ ਸਾਰੇ ਆਪਣੇ ਆ, ਇਹ ਕੋਈ ਬੇਗਾਨਾ ਨਹੀਂ। ਜਿਵੇਂ ਕੋਈ ਕਾਰਜ ਕਰ ਰਿਹਾ ਕਰੇ, ਕਰਨ ਦਾ ਹੱਕ ਆ, ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਵੀ ਉਹੋ ਹੀ ਦਾਅਵਾ ਕਰੇ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ। ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ।